ਮਾਮਲਾ ਤਾਂ ਇਹ ਆ ਵੀ ਮੈਂ ਪਿਆ ਤੇ ਬੇਟੇ ਦੀ ਸ਼ਾਦੀ ਕੀਤੀ ਸੀ ਕੁੜੀ ਨਾਲ, ਉਹਦੇ ਪੈਸੇ ਖਰਚ ਕੇ ਬਾਹਰ ਭੇਜੀ ਸੀਗੀ, ਉਹ ਸਾਡੇ ਨਾਲ ਫਰਾਡ ਕਰ ਗਈ। ਇਹ ਮਲੇਰਕੋਟਲਾ ਰੋਜ਼ ਐਵਨਿਊ 'ਚ ਰਹਿੰਦੇ ਨੇ, ਰਹਿਸ ਇਹਨਾਂ ਦੀ ਦੁਕਾਨ ਹੈ ਜੀ ਆਪਣੇ ਭਾਈ ਕੇ ਟਰੇਡਰ 'ਚ ਹਨੂੰਮਾਨ ਮੰਦਿਰ ਦੇ ਸਾਹਮਣੇ। ਉਸ ਤੋਂ ਬਾਅਦ ਅਸੀਂ ਜ਼ਿਆਦਾ ਨਾ ਸਾਡਾ ਨੰਬਰ ਬਲੌਕ ਕਰਤਾ, ਫਿਰ ਪੰਜਾਬ ਪੁਲਿਸ ਮਾਨਯੋਗ ਐਸਐਸਪੀ ਸਾਹਿਬ ਕੋਲੇ ਦਰਖਾਸਤ ਦਿੱਤੀ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਸਰਬਜੀਤ ਸਿੰਘ ਰਟੋਲਾ। ਪਿਛਲੇ ਦਿਨੀ ਅ, ਪਿਛਲੇ ਸਾਲਾਂ ਦੇ ਦੌਰਾਨ ਅ, ਅਮਰਗੜ੍ਹ ਹਲਕੇ ਦਾ ਪਿੰਡ ਬਨਭੌਰਾ ਪੈਂਦਾ, ਜਿੱਥੇ ਕਿ ਇੱਕ ਪਰਿਵਾਰ ਵੱਲੋਂ ਆਪਣੇ ਪੁੱਤਰ ਦਾ ਵਿਆਹ ਮਲੇਰਕੋਟਲੇ ਸ਼ਹਿਰ ਦੇ ਵਿੱਚ ਕੀਤਾ ਜਾਂਦਾ। ਉਸ ਕੁੜੀ ਦੇ ਨਾਲ ਵਿਆਹ ਕਰਕੇ ਪਰਿਵਾਰ ਵੱਲੋਂ ਪੂਰਾ ਖਰਚਾ ਕਰਕੇ ਉਸ ਨੂੰ ਫੌਰਨ ਭੇਜਿਆ ਜਾਂਦਾ, ਜਿੱਥੇ ਜਾ ਕੇ ਥੋੜੇ ਸਮੇਂ ਬਾਅਦ ਹੀ ਉਹ ਕੁੜੀ ਜਿਹੜੀ ਹੈਗੀ ਆ ਪਰਿਵਾਰ ਨੇ ਵਿਆਹ ਕੇ ਤੋਰੀ ਸੀ ਆਪਣੇ ਪੁੱਤਰ ਦੇ ਨਾਲ, ਪਰਿਵਾਰ ਦੇ ਨਾਲ ਸੰਪਰਕ ਜਿਹੜਾ ਹੈਗਾ ਬੰਦ ਕਰ ਦਿੰਦੀ ਆ, ਪਰਿਵਾਰ ਦੇ ਨੰਬਰ ਬਲੌਕ ਕਰ ਦਿੰਦੀ ਆ। ਪਰਿਵਾਰ ਤਰਲੇ ਕਰਦਾ, ਉਸ ਨਾਲ ਗੱਲਾਂ ਕਰਦੀਆਂ, ਪਰ ਜਿਹੜਾ ਹੈਗਾ ਉਹ ਕੁੜੀ ਨੇ ਇਹਨਾਂ ਦੇ ਜਿਹੜੇ ਹੈਗਾ ਨੰਬਰ ਹੀ ਬਲੌਕ ਕਰ ਚੁੱਕੀ ਸੀ, ਕਿੱਥੋਂ ਸੰਪਰਕ ਕਰਦੇ? ਜਦੋਂ ਇਸ ਪਰਿਵਾਰ ਨੇ ਲੜਕੀ ਵਾਲੇ ਪਰਿਵਾਰ ਦੇ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਵੀ ਕੰਨੀ ਕਤਨਾਉ ਦੇ ਨਜ਼ਰ ਆਏ, ਪਰ ਫਿਰ ਅ, ਬਨਭੌਰਾ ਪਰਿਵਾਰ ਨੇ ਜਿਹੜਾ ਹੈਗਾ ਪੰਜਾਬ ਪੁਲਿਸ ਅਮਰਗੜ੍ਹ ਦਾ ਜਿਹੜਾ ਸਹਾਰਾ ਦਿੱਤਾ, ਐਸਐਚਪੀ ਸ੍ਰੀ ਗਗਨ ਅਜੀਤ ਸਿੰਘ ਨੂੰ ਫਰਿਆਦ ਕੀਤੀ। ਉਹਨਾਂ ਦੀ ਫਰਿਆਦ ਜਿਹੜੀ ਹੈਗੀ ਆ, ਭਾਵੇਂ ਫਰਿਆਦ ਕੀਤੀ ਉਹ ਲੰਮਾ ਸਮਾਂ ਹੋ ਗਿਆ ਸੀ, ਲੰਬੇ ਸਮੇਂ ਬਾਅਦ ਜਿਹੜੀ ਉਹ ਲੜਕੀ ਆ ਵਾਪਸ ਪੰਜਾਬ ਪਹੁੰਚੀ ਆ, ਜਿਹਦੇ ਉੱਪਰ ਅ, ਪੁਲਿਸ ਨੇ ਉਹ ਪਰਚਾ ਦੇ ਰੱਖਿਆ ਸੀ ਪਹਿਲੇ ਹੀ। ਉਸਦੇ ਫਾਦਰ ਦੀ ਜਿਹੜੀ ਜ਼ਮਾਨਤ ਹੋਈ ਆ ਉਸੇ ਕੇਸ ਦੇ ਵਿੱਚ। ਜਦੋਂ ਉਹ ਲੜਕੀ Airport ਤੇ ਪਹੁੰਚਦੀ ਆ ਤਾਂ ਉਸ ਨੂੰ ਹਲਕਾ ਅਮਰਗੜ੍ਹ ਦੀ ਪੁਲਿਸ ਵੱਲੋਂ ਐਸਐਸਪੀ ਸ੍ਰੀ ਗਗਨ ਅਜੀਤ ਸਿੰਘ ਜੀ ਦੀ ਰਹਿਨਮਾਈ ਹੇਠ ਕਾਬੂ ਕਰ ਲਿੱਤਾ ਜਾਂਦਾ। ਤੁਹਾਡੀ ਗੱਲ ਕਰਾਂਗੇ ਪਰਿਵਾਰਕ ਮੈਂਬਰਾਂ ਦੇ ਨਾਲ। ਇਹ ਪਹਿਲੇ ਪਰਿਵਾਰ ਦੇਖਿਆ ਜਿਹੜਾ ਪੰਜਾਬ ਪੁਲਿਸ ਦਾ ਧੰਨਵਾਦ ਕਰਨ ਵਾਸਤੇ ਐਸਐਸਪੀ ਦਫ਼ਤਰ ਪਹੁੰਚੇ ਨੇ। ਉਹਨਾਂ ਦਾ ਇਸ ਸੰਬੰਧ ਦੇ ਵਿੱਚ ਕੀ ਕਹਿਣਾ?
ਕੀ ਨਾਮ ਹੈ ਸਰ ਤੁਹਾਡਾ ਜੀ?
ਮੇਰਾ ਨਾਮ ਸਰ ਸੁਖਜਿੰਦਰ ਸਿੰਘ, ਪਿੰਡ ਬਨਭੌਰਾ।
ਕੀ ਮਾਮਲਾ ਜੀ?
ਮਾਮਲਾ ਤਾਂ ਇਹ ਆ ਵੀ ਮੈਂ ਪਿਆ ਤੇ ਬੇਟੇ ਦੀ ਸ਼ਾਦੀ ਕੀਤੀ ਸੀ ਕੁੜੀ ਨਾਲ, ਉਹਦੇ ਪੈਸੇ ਖਰਚ ਕੇ ਬਾਹਰ ਭੇਜੀ ਸੀਗੀ, ਉਹ ਸਾਡੇ ਨਾਲ ਫਰਾਡ ਕਰ ਗਈ ਦਮਨਪ੍ਰੀਤ ਕੌਰ।
ਕਿਹੜੀ ਜਗ੍ਹਾ ਤੇ ਸਰ?
ਇਹ ਮਲੇਰਕੋਟਲਾ ਰੋਜ਼ ਐਵਨਿਊ 'ਚ ਰਹਿੰਦੇ ਨੇ, ਰਹਿਸ ਇਹਨਾਂ ਦੀ ਦੁਕਾਨ ਹੈ ਜੀ ਆਪਣੇ ਭਾਈ ਕੇ ਟਰੇਡਰ 'ਚ ਹਨੂੰਮਾਨ ਮੰਦਿਰ ਦੇ ਸਾਹਮਣੇ ਬਰਤਨ ਸਟੋਰ ਹੈ।
ਇਸ ਤੋਂ ਬਾਅਦ ਤੁਸੀਂ ਕੀ ਕੀਤਾ ਜੀ ਜਦੋਂ?
ਉਸ ਤੋਂ ਬਾਅਦ ਅਸੀਂ ਜ਼ਿਆਦਾ ਨਾ ਸਾਡਾ ਨੰਬਰ ਬਲੌਕ ਕਰਤਾ, ਬਾਹਰ ਜਾ ਕੇ ਸਾਨੂੰ ਕਿਸੇ ਨਾਲ ਵੀ ਇਹਨੇ ਉਹ ਕਰਤਾ। ਉਸ ਤੋਂ ਬਾਅਦ ਅਸੀਂ ਫਿਰ ਪੰਜਾਬ ਪੁਲਿਸ ਮਾਨਯੋਗ ਐਸਐਸਪੀ ਸਾਹਿਬ ਕੋਲੇ ਦਰਖਾਸਤ ਦਿੱਤੀ। ਉਹਨਾਂ ਨੇ ਤਫਤੀਸ਼ ਕੀਤੀ, ਲਾਗੇ ਦੀ ਕਈ ਖਾਸਾ ਟਾਈਮ ਲੱਗ ਗਿਆ ਸੀਗਾ। ਤਫਤੀਸ਼ ਤੋਂ ਬਾਅਦ ਫਿਰ ਉਹਨਾਂ ਨੇ ਐਫ ਆਈ ਆਰ ਲਾਂਚ ਕਰਤੀ ਸੀ ਦੋ ਜਾਣੇ।
ਹੁਣ ਕੀ ਨਵੀਂ ਅਪਡੇਟ ਹੈ?
ਹੁਣ ਨਵੀਂ ਅਪਡੇਟ ਤਾਂ ਇਹ ਆ ਵੀ ਜੋ ਉਹ ਅ, ਅ, Canada ਰਹਿੰਦੀ ਸੀ ਕੁੜੀ ਦਮਨਪ੍ਰੀਤ, ਉਹ Airport ਤੇ ਆਈ ਹੋਣੀ ਆ ਆਪਣੇ ਦਿੱਲੀ, ਉੱਥੋਂ ਐਲਓਸੀ ਜਾਰੀ ਹੋਈ ਸੀ, ਉੱਥੋਂ ਪੰਜਾਬ ਪੁਲਿਸ ਗਈ, ਜਾ ਕੇ ਉਹਨਾਂ ਨੂੰ ਅਰੈਸਟ ਕਰ ਲਿਆ।
ਦੂਸਰੇ ਉਹਦੇ ਅਹ, ਜਿਹੜੇ ਪਿਤਾ ਜੀ ਤੇ ਉਹਨਾਂ ਦਾ ਕੀ ਬਣਿਆ?
ਉਹਨਾਂ ਦੇ ਪਿਤਾ ਜੀ ਅਰੀਜੀਤ ਸਿੰਘ ਨੇ ਜੀ, ਉਹ ਉਹਨਾਂ ਦਾ ਉਹਨਾਂ ਦੀ ਜ਼ਮਾਨਤ ਹੋ ਗਈ ਸੀ ਪਹਿਲਾਂ ਜੀ।
ਅੱਜ ਅੱਜ ਫਿਰ ਤੁਸੀਂ ਐਸਐਸਪੀ ਦਫ਼ਤਰ ਦੇ ਕੋਲ ਪਹੁੰਚੇ ਹੋ, ਇੱਥੇ ਪਹੁੰਚਣ ਦਾ ਕੀ ਕਾਰਨ?
ਮੈਂ ਇੱਥੇ ਤਾਂ ਇੱਥੇ ਹੀ ਪਹੁੰਚਣਾ, ਮੈਂ ਧੰਨਵਾਦ ਕਰਨ ਆਇਆ ਸੀ ਮਾਨਯੋਗ ਐਸਐਸਪੀ ਸਰਦਾਰ ਗਗਨਜੀਤ ਸਿੰਘ ਜੀ ਦਾ ਤੇ ਮਾਨਯੋਗ ਡੀਐਸਪੀ ਦਵਿੰਦਰ ਸਿੰਘ ਸੰਧੂ ਅਮਰਗੜ੍ਹ ਜੀ, ਮਾਨਯੋਗ ਐਸਐਚਓ ਰਵੀ ਰਵਿੰਦਰ ਰਾਣਿੰਦਰ ਕੁਮਾਰ ਐਸਐਚਓ ਅਮਰਗੜ੍ਹ ਜੀ।
ਮਤਲਬ ਪੁਲਿਸ ਨੂੰ ਤਾਂ ਆਮ ਤੌਰ ਤੇ ਲੋਕ ਨਿੰਦਦੇ ਨੇ ਜੀ, ਤੁਸੀਂ ਧੰਨਵਾਦ ਕਰ ਰਹੇ ਹੋ।
ਨਹੀਂ, ਪੁਲਿਸ ਨੂੰ
ਆਮ ਤੌਰ ਤੇ ਦੇਖਿਆ ਗਿਆ ਵੀ ਪੁਲਿਸ ਨੂੰ ਲੋਕ ਬਹੁਤੇ ਜਿਹੜੇ ਨੇ ਨਿੰਦਦੇ ਹੀ ਨੇ, ਅਸੀਂ ਆਪਾਂ ਦੇਖਦੇ ਹਾਂ ਮੀਡੀਆ 'ਚ, ਪਰ ਤੁਸੀਂ ਪੁਲਿਸ ਮਲੇਰਕੋਟਲਾ ਪੁਲਿਸ ਦੀ ਸਿਫਤ ਕਰ ਰਹੇ ਹੋ।
ਦੇਖੋ, ਮੈਂ ਮਲੇਰਕੋਟਲਾ ਪੁਲਿਸ ਦੀ ਸਿਫਤ ਕਰਨ ਯੋਗ ਬਣਦੀ ਹੀ ਆ ਜੀ, ਕਿਉਂਕਿ ਮੈਨੂੰ ਇਹਨਾਂ ਨੇ ਇਨਸਾਫ ਦਿੱਤਾ। ਮੇਰਾ ਐਫ ਆਈ ਆਰ ਰਜਿਸਟਰਡ ਕੀਤੀ ਪੰਜਾਬ ਪੁਲਿਸ, ਮੈਨੂੰ ਤਫਤੀਸ਼ ਦੇ ਵਿੱਚ ਵੀ ਮੇਰੇ ਨਾਲ ਬਹੁਤ ਸਹਿਯੋਗ ਕੀਤਾ, ਜਾਣੀ ਮੈਨੂੰ ਪੂਰਾ ਮਾਣ ਹੈ। ਮਾਨਯੋਗ ਐਸਐਸਪੀ ਸਾਹਿਬ, ਡੀਐਸਪੀ ਅਮਰਗੜ੍ਹ ਦਵਿੰਦਰ ਸਿੰਘ ਸੰਧੂ, ਐਸਐਚਓ ਰਾਣਿੰਦਰ ਸਿੰਘ ਤੇ ਹੁਣ ਮੌਜੂਦਾ ਐਸਐਸਪੀ ਸਰਦਾਰ ਗਗਨਜੀਤ ਸਿੰਘ ਜੀ, ਹਾਕੀ ਓਲੰਪੀਅਨ ਨੇ ਜੋ, ਉਹਨਾਂ ਦਾ ਮੈਂ ਸਿਰ ਤਹਿ ਦਿਲੋਂ ਧੰਨਵਾਦ।
ਅਮਰਗੜ੍ਹ ਥਾਣੇ ਦਾ ਪਿੰਡ ਹੈ ਬਨਭੌਰਾ ਜੀ, ਉੱਥੇ ਤੱਕ ਪਰਿਵਾਰ ਮਲੇਰਕੋਟਲਾ ਪੁਲਿਸ ਦਾ ਧੰਨਵਾਦ ਕਰਨ ਲਈ ਵਿਸ਼ੇਸ਼ ਤੌਰ ਤੇ ਪਹੁੰਚਿਆ। ਉਹਨਾਂ ਦਾ ਕਹਿਣਾ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਵੱਲੋਂ ਇੱਕ ਮੁਕੱਦਮਾ ਦਰਜ ਕਰਵਾਇਆ ਗਿਆ ਸੀਗਾ, ਜਿਹਦੇ ਵਿੱਚ ਉਹਨਾਂ ਦੀ ਜਿਹੜਾ ਬੇਟਾ ਸੀਗਾ ਉਹਦੇ ਨਾਲ ਕੁੜੀ ਧੋਖਾਧੜੀ ਕਰਕੇ ਬਾਹਰ ਚਲੀ ਗਈ। ਤੇ ਕੀ ਮਾਮਲਾ?
ਇਹ ਇੱਕ ਇੱਕੀ ਗਿਆਰਾਂ ਤੇਈ ਨੂੰ ਪਰਚਾ ਦਰਜ ਹੋਇਆ ਸੀ ਚਾਰ ਸੌ ਵੀਹ ਇੱਕ ਸੌ ਵੀਹ ਵੀ ਦੇ ਬੀ ਦੇ ਤਹਿਤ, ਤੇ ਉਹਦੇ ਵਿੱਚ ਇਹਨਾਂ ਨੇ ਮੁੰਡੇ ਨਾਲ ਫਰਾਡ ਕੀਤਾ ਸੀਗਾ ਵੀ ਵਿਆਹ ਕੀਤਾ ਸੀਗਾ, ਦਸ ਪੰਦਰਾਂ ਲੱਖ ਰੁਪਏ ਲਵਾ ਕੇ ਉਹਨਾਂ ਦਾ ਗੋਲਡ, ਉਸ ਤੋਂ ਬਾਅਦ ਵਾਪਸ ਨਹੀਂ ਲੈ ਕੇ ਗਏ ਮੁੰਡੇ ਨੂੰ, ਤੇ ਇਹ ਪੁਰਾਣਾ ਪਰਚਾ ਦਰਜ ਹੋਇਆ ਸੀ। ਇਹਦੇ ਚ ਫਾਦਰ ਦੇ ਉਹਦੇ ਪਹਿਲੇ ਅਰੈਸਟ ਹੋਈ ਵੀ ਸੀਗੀ, ਤੇ ਲੜਕੀ ਜਿਹੜੀ ਦਮਨ ਕੌਰ ਸੀਗੀ ਉਹਦਾ ਅਸੀਂ ਐਲਓਸੀ ਇਸ਼ੂ ਕਰਵਾਇਆ ਹੋਇਆ ਸੀਗਾ, ਜਿਹਦਾ ਕੱਲ ਰਾਤ ਨੂੰ ਉੱਥੇ Airport ਤੇ ਜਦੋਂ ਵਾਪਸ ਆਈ ਹੈ ਤੇ ਉਹਦੇ ਬਾਅਦ ਉਹਦੀ ਅਰੈਸਟ ਕੀਤੀ ਗਈ ਹੈ। ਤੇ ਹੁਣ ਮੁਕੱਦਮਾ ਪਹਿਲੇ ਇੱਕ ਆਲਰੇਡੀ ਅਰੈਸਟ ਹੈ, ਪੁਰਾਣਾ ਮੁਕੱਦਮਾ, ਨਾਲੇ ਮੁਕੱਦਮਾ ਟੂ ਕੋਰਟ ਹੋ ਜਾਊਗਾ ਤੇ ਨਾਲੇ ਜਿਹੜੇ ਪਰਿਵਾਰ ਵਾਲੇ ਆ ਜਿਨ੍ਹਾਂ ਵੱਲੋਂ ਪਰਚਾ ਦਰਜ ਹੈ ਉਹਨਾਂ ਨੂੰ ਕੋਈ ਨਿਆਂ ਮਿਲੂਗਾ।
ਇਹਦੇ ਵਿੱਚ ਹੱਥ
ਅਦਾਲਤ 'ਚ ਪੇਸ਼ ਕਰਾਂਗੇ ਉਹਨੂੰ, ਅਦਾਲਤ 'ਚ ਪੇਸ਼ ਕਰਕੇ ਫਿਰ ਜੁਡੀਸ਼ੀਅਲ ਜਾਊਗੀ, ਫਿਰ ਇਹ ਚਲਾਨ ਦੇ ਦਾਂਗੇ, ਫਿਰ ਉਹ ਟ੍ਰਾਇਲ ਚੱਲੂਗਾ।